ਰਿਆਤ ਬਾਹਰਾ ਯੂਨੀਵਰਸਿਟੀ ਵਿੱਚ ਨਵੇਂ ਕੋਰਸ ਹੋਏ ਸ਼ੁਰੂ, ਯੂਨੀਵਰਸਿਟੀ ਦੇ ਵੱਲੋਂ ਪੱਚੀ ਕਰੋੜ ਰੁਪਏ ਦੇ ਸਕਾਲਰਸ਼ਿਪ ਦਾ ਕੀਤਾ ਗਿਆ ਐਲਾਨ।
ਰਿਆਤ ਬਾਹਰਾ ਯੂਨੀਵਰਸਿਟੀ ਦੀਆਂ ਕਈ ਸਕਾਲਰਸ਼ਿਪ ਸਕੀਮਾਂ ਸੀਗੀਆਂ, ਜਿਹੜੀਆਂ ਕਿ ਜਿਸ ਤਰੀਕੇ ਨਾਲ ਜਿਹਨਾਂ ਬੱਚਿਆਂ ਦੇ ਮਾਂ-ਬਾਪ ਨਹੀਂ, ਅਸੀਂ ਉਹਨਾਂ ਨੂੰ ਫ੍ਰੀ ਪੜ੍ਹਾਉਂਦੇ ਹਾਂ। ਕਿਸੇ ਦੇ ਬੱਚੇ ਦੇ ਫਾਦਰ ਦੀ ਡੈਥ ਹੋ ਗਈ, ਉਹਦੀ ਪੰਜਾਹ ਪਰਸੈਂਟ ਫੀਸ ਮਾਫ ਆ, ਜਾਂ ਘਰ ਦੇ ਵਿੱਚ ਇਕੱਲੀ ਲੜਕੀ ਆ, ਉਹਦੀ ਪੰਜਾਹ ਪਰਸੈਂਟ ਫੀਸ ਮਾਫ ਆ। ਹੋਰ ਬਹੁਤ ਸਾਰੀਆਂ ਇੱਦਾਂ ਦੀਆਂ ਸਕੀਮਾਂ ਜਿਹੜੀਆਂ ਆਰਮੀ ਦੇ ਲੋਕਾਂ ਲਈ ਆ। ਤੇ ਇੱਕ ਤਾਂ ਇਹ ਸਾਡੀਆਂ ਸਕੀਮਾਂ ਸੀਗੀਆਂ ਜਿਹੜੀਆਂ ਕਿ ਆਮ ਅਸੀਂ ਜਨਰਲ ਪ੍ਰੋਸਪੈਕਟਸ ਹਿਸਾਬ ਦਿੰਦੇ ਸੀਗੇ। ਇਹਦਾ ਬੈਨੀਫਿਟ ਵੀ ਲੋਕੀ ਲੈ ਰਹੇ ਆ, ਪਿਛਲੇ ਪੱਚੀ ਸਾਲ ਤੋਂ ਸਾਡੇ ਗਰੁੱਪ ਦੀਆਂ ਸਕੀਮਾਂ ਚੱਲਦੀਆਂ, ਪਰ ਬਹੁਤ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗਦਾ ਸੀ ਇਹ ਸਕੀਮਾਂ ਵੀ ਹੈਗੀਆਂ। ਔਰ ਕਈ ਵਾਰੀ ਮੈਨੂੰ ਕਈ ਲੋਕ ਮਿਲਦੇ ਸੀ ਜਿਹਨਾਂ ਨੂੰ ਮੈਂ ਦੱਸਦਾ ਸੀ। ਚਲੋ, ਕੱਲ੍ਹ ਦੀ ਗੱਲ ਹੈ, ਕਿਸੇ ਨੇ ਕਿਹਾ ਜੀ ਇੱਕ ਬੱਚੇ ਦੇ ਫਾਦਰ ਦੀ ਡੈਥ ਹੋ ਗਈ ਆ, ਥੋੜ੍ਹੀ ਬਹੁਤੀ ਤੁਸੀਂ ਹੈਲਪ ਕਰ ਸਕਦੇ ਆ? ਮੈਂ ਉਹਨਾਂ ਨੂੰ ਕਿਹਾ ਤੁਹਾਨੂੰ ਹੈਲਪ ਮੰਗਣ ਦੀ ਲੋੜ ਹੀ ਨਹੀਂ, ਵੈਸੇ ਅਸੀਂ ਪੰਜਾਹ ਪਰਸੈਂਟ ਦਿੰਦੇ ਹਾਂ। ਸੋ ਕਈ ਚੀਜ਼ਾਂ ਤੁਹਾਡੇ ਕੋਲ ਹੁੰਦੀਆਂ, ਲੋਕਾਂ ਤੱਕ ਪਹੁੰਚਦੀਆਂ ਨਹੀਂ। ਇਸ ਕਰਕੇ ਅਸੀਂ ਅੱਜ ਕੋਸ਼ਿਸ਼ ਕੀਤੀ ਆ ਤੁਹਾਡੇ ਥਰੂ ਲੋਕਾਂ ਤੱਕ ਇਹ ਮੈਸੇਜ ਪਹੁੰਚਾਈਏ ਕਿ ਜਿਹੜੀਆਂ ਸਾਡੀਆਂ ਪਾਲਿਸੀਆਂ ਆ, ਉਹ ਲੋਕਾਂ ਤੱਕ ਪਹੁੰਚਣ। ਇੱਕ ਤਾਂ ਹੈਗੀਆਂ ਸਾਡੀਆਂ ਇਹ ਜਨਰਲ ਪਾਲਿਸੀਆਂ, ਇੱਕ ਹੋਰ ਪਾਲਿਸੀਆਂ ਹੈਗੀਆਂ ਜਿਹੜੇ ਬੱਚੇ ਚੰਗੇ ਨੰਬਰ ਲੈ ਕੇ ਉਹ ਵੀ ਸਾਡਾ ਸਾਡੀ ਯੂਨੀਵਰਸਿਟੀ ਦੀ ਪਾਲਿਸੀਆਂ ਦਾ ਬੈਨੀਫਿਟ ਲੈ ਸਕਦੇ ਆ। ਉਹ ਮੈਰੀ ਮੈਰੀਟੋਰੀਅਸ ਜਿਹੜੇ ਸਾਡੇ ਸਟੂਡੈਂਟਸ ਆ, ਉਹਨਾਂ ਦੇ ਰਿਲੇਟਡ ਜਿਹੜੀਆਂ ਸਾਡੀਆਂ ਸਾਰੀਆਂ ਪਾਲਿਸੀਆਂ, ਜਿਹਦੀ ਡਿਟੇਲ ਅਸੀਂ ਤੁਹਾਨੂੰ ਸ਼ੇਅਰ ਕਰ ਦਾਂਗੇ। ਫਿਰ ਉਹਦੇ ਵਿੱਚ ਵੀ ਇੱਕ ਚੀਜ਼ ਆਉਂਦੀ ਸੀ ਕਿ ਇਹਨੂੰ ਕਿੰਨੇ ਦਈਏ। ਇਹ ਮੰਨ ਲਓ ਕੋਈ ਕਹਿੰਦਾ ਮੈਨੂੰ ਡਿਸਕਾਊਂਟ ਇੰਨੇ ਪਰਸੈਂਟ ਦਿੱਤਾ ਜਾਵੇ, ਕੋਈ ਕਹਿੰਦਾ ਇੰਨੇ ਪਰਸੈਂਟ ਦਿੱਤਾ ਜਾਵੇ। ਉਹਦੇ ਵਾਸਤੇ ਅਸੀਂ ਇੱਕ ਐਗਜ਼ਾਮ ਸੈੱਟ ਕੀਤਾ ਜਿਹਨੂੰ ਆਰਬੀਯੂ ਸੈੱਟ ਐਗਜ਼ਾਮ ਕਹਿੰਦੇ ਆ, ਕਿ ਛੋਟਾ ਜਿਹਾ ਇੱਕ ਬੱਚੇ ਦਾ ਆਈਕਿਊ ਦੇਖਣੇ ਲਈ ਕਿ ਬੱਚੇ ਦਾ ਲੈਵਲ ਕਿੱਥੇ ਆ। ਇਹ ਨਹੀਂ ਕਿ ਜੇ ਕਿਸੇ ਨੇ ਮੰਨ ਲਓ ਸਾਨੂੰ ਅਪਰੋਚ ਕਰ ਲਿਆ, ਉਹਨੂੰ ਜ਼ਿਆਦਾ ਡਿਸਕਾਊਂਟ ਮਿਲ ਗਿਆ, ਤੇ ਜੇ ਕਿਸੇ ਨੇ ਵਿਚਾਰੇ ਨੇ ਅਪਰੋਚ ਹੀ ਨਾ ਕੀਤਾ, ਉਹਨੂੰ ਡਿਸਕਾਊਂਟ ਹੀ ਨਹੀਂ ਮਿਲਾ ਮਿਲਿਆ। ਉਸ ਚੀਜ਼ ਦਾ ਵੀ ਅਸੀਂ ਬਲੈਕ ਐਂਡ ਵਾਈਟ ਸਿਸਟਮ ਕਰ ਦਿੱਤਾ ਕਿ ਜਿਹੜਾ ਬੱਚਾ ਸਾਡਾ ਇੱਕ ਐਗਜ਼ਾਮ ਪਾਸ ਕਰੂਗਾ, ਉਹ ਜੇ ਸਾਡੇ ਕੋਲੋਂ ਪੰਜਾਹ ਪਰਸੈਂਟ ਡਿਜ਼ਰਵ ਕਰਦਾ ਸੀ, ਪੰਜਾਹ ਪਰਸੈਂਟ ਦੇਵਾਂਗੇ, ਪਝੱਤਰ ਪਰਸੈਂਟ ਫੀਸ ਡਿਸਕਾਊਂਟ ਡਿਜ਼ਰਵ ਕਰਦਾ, ਪਝੱਤਰ ਪਰਸੈਂਟ। ਇਹ ਓਵਰਆਲ ਪਾਲਿਸੀ ਹੈ।
ਸਰ, ਕਿੰਨੇ ਕੁ ਬੱਚਿਆਂ ਨੂੰ ਇਹ ਸਕਾਲਰਸ਼ਿਪ ਦਿੱਤੀ ਜਾਊਗੀ ਜੀ?
ਕੋਈ ਲਿਮਟ ਨਹੀਂ ਹੈਗੀ, ਨੰਬਰ ਕੋਈ ਵੀ ਬੱਚਾ ਆ ਸਕਦਾ ਸਾਡੇ ਐਗਜ਼ਾਮ ਦੇ ਵਿੱਚ। ਜਿਹੜਾ ਵੀ ਬੱਚਾ ਸਾਡੇ ਐਗਜ਼ਾਮ ਨੂੰ ਪਾਸ ਕਰਦਾ, ਉਹ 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 ਹਰ ਇੱਕ ਲਈ ਆ। ਇਹਦੇ ਵਿੱਚ ਕੋਈ ਫਿਕਸ ਨਹੀਂ ਹੈਗਾ ਕਿ ਇੰਨੇ ਬੱਚਿਆਂ ਨੂੰ ਦਿੱਤੀ ਜਾਊ।
ਜਿਹੜਾ ਇਹ ਐਗਜ਼ਾਮ ਹੈ ਸਰ, ਆਨਲਾਈਨ ਹੈ ਜਾਂ ਆਫਲਾਈਨ ਹੈ?
ਆਨਲਾਈਨ ਹੈ ਜੀ। ਹਰ ਹਫਤੇ ਐਗਜ਼ਾਮ ਹੁੰਦਾ ਜੀ। ਇਹ ਬਹੁਤ ਬੱਚੇ ਨੂੰ ਬਹੁਤ ਜ਼ਿਆਦਾ ਵੇਟ ਕਰਨੇ ਦੀ ਵੀ ਲੋੜ ਨਹੀਂ। ਅਸੀਂ ਕੱਲ੍ਹ ਹੀ ਜਿਹੜਾ ਕੱਲ੍ਹ ਚਾਰ ਹਜ਼ਾਰ ਬੱਚੇ ਦਾ ਐਗਜ਼ਾਮ ਕਰਕੇ ਹਟੇ ਹਾਂ। ਸੋ ਹੁਣ ਜਿਹੜੇ ਬੱਚਿਆਂ ਨੇ ਐਗਜ਼ਾਮ ਦਿੱਤਾ, ਉਹ ਸਾਡੇ ਪ੍ਰੋਸੈਸ 'ਚ ਆ ਗਏ ਆ।
ਹੁਣ ਅਸੀਂ ਅਗਲੇ ਹਫਤੇ ਫਿਰ ਐਗਜ਼ਾਮ ਲੈਣਾ। ਤੋ ਇੱਕ ਸਿੰਪਲ ਐਗਜ਼ਾਮ ਆ, ਬਹੁਤ ਹਾਰਡ ਐਗਜ਼ਾਮ ਨਹੀਂ ਹੈਗਾ। ਜਸਟ ਬੱਚੇ ਦਾ ਇੰਟਰਸਟ ਵਾਚ ਕਰਨਾ, ਬੱਚੇ ਦਾ ਆਈ ਕਿਊ ਕੀ ਆ, ਤਾਂ ਕਿ ਉਹਨਾਂ ਅਸੀਂ ਜਸਟਿਸ ਕਰ ਸਕੀਏ। ਇਹ ਇੱਕ ਸਾਡਾ ਮੋਟਾ ਮੋਟਾ।
ਕਿਹੜੇ ਕਿਹੜੇ ਕੋਰਸਾਂ ਦੇ ਖਾਤਰ ਅਵੇਲੇਬਲ ਹੈ ਜੀ ਇਹ ਸਕਾਲਰਸ਼ਿਪ?
ਇਹ ਰਿਆਤ ਬਾਹਰਾ ਦੇ ਵਿੱਚ ਲਗਭਗ ਸਾਰੀ ਤਰ੍ਹਾਂ ਦੀ ਪੜ੍ਹਾਈ ਕਰਾਈ ਜਾਂਦੀ ਆ। ਮੈਡੀਕਲ ਰਿਲੇਟਡ ਸਾਡੇ ਕੋਲ ਕੋਰਸ ਹੈਗੇ ਆ, ਟੈਕਨੀਕਲ ਐਜੂਕੇਸ਼ਨ ਰਿਲੇਟਡ ਕੋਰਸ ਹੈਗੇ ਆ, ਮੈਨੇਜਮੈਂਟ ਦੇ ਕੋਰਸ ਹੈਗੇ ਆ, ਲਾਅ ਹੈਗਾ, ਬੀਐਡ ਹੈਗਾ, ਹੋਟਲ ਮੈਨੇਜਮੈਂਟ ਹੈਗਾ। ਇਸ ਤਰੀਕੇ ਦੇ ਸਾਰੇ ਕੋਰਸ ਆ ਜਿਨ੍ਹਾਂ ਦੇ ਵਿੱਚ ਐਪਲੀਕੇਬਲ ਆ।
ਇਸ ਸਾਲ ਨਵੇਂ ਵੀ ਕੋਰਸ ਆਏ ਹਨ ਜੀ ਕੋਈ?
ਨਵੇਂ ਕੋਰਸ ਬਹੁਤ ਐਡ ਹੋਏ ਆ। ਉਹ ਸਾਡੇ ਡੀਨ ਅਕੈਡਮਿਕ ਸਾਹਿਬ ਤੁਹਾਡੇ ਨਾਲ ਸ਼ੇਅਰ ਕਰਦੇ ਆ, ਜਿਹੜੇ ਜਿਹੜੇ ਨਵੇਂ ਕੋਰਸ, ਜਿਹੜੇ ਅੱਜ ਦੇ ਜ਼ਮਾਨੇ ਦੇ ਹਿਸਾਬ ਦੇ ਨਾਲ ਚਾਹੀਦੇ ਆ ਕੋਰਸ।
ਅਸੀਂ ਸੌਰੀ।
ਸਰ, ਅੱਜ ਕੱਲ੍ਹ ਕੰਪੀਟੀਸ਼ਨ ਦਾ ਕਾਫੀ ਟਾਈਮ ਹੈ, ਯੂਨੀਵਰਸਿਟੀਆਂ ਕਾਫੀ ਹੈ ਪੰਜਾਬ ਦੇ ਵਿੱਚ। ਤੁਸੀਂ ਬੈਟਰ ਸਭ ਤੋਂ ਲਈ ਬੱਚਿਆਂ ਲਈ ਕੀ ਕਰ ਰਹੇ ਹੋ?
ਜਿਹੜਾ ਪੜ੍ਹਾਈ ਦਾ ਨਾ ਸਟਾਈਲ ਬਦਲ ਗਿਆ। ਜਿਹੜਾ ਪੜ੍ਹਾਈ ਕੋਰਸ ਹੀ ਉਹ ਯੂਨੀਵਰਸਿਟੀਆਂ ਚਲਾ ਰਹੀਆਂ ਜਿਨ੍ਹਾਂ ਦੀਆਂ ਜੌਬਾਂ ਹੀ ਮਿਲੀਆਂ, ਔਰ ਬੱਚਾ ਵੀ ਉਹੀ ਕੋਰਸ ਲੈ ਰਿਹਾ ਜਿਹਦੀ ਜੌਬ ਮਿਲਣੀ ਮਿਲਣੀ ਆ। ਹੁਣ ਬੱਚੇ 'ਚ ਵੀ ਅਵੇਅਰਨੈਸ ਬਹੁਤ ਆ ਗਈ ਆ, ਜਿਹੜੀਆਂ ਯੂਨੀਵਰਸਿਟੀਆਂ ਆ ਉਹਨਾਂ 'ਚ ਵੀ ਅਵੇਅਰਨੈਸ ਬਹੁਤ ਆ ਗਈ ਆ ਕਿ ਸਾਡੇ ਬੱਚੇ ਨੇ ਅਲਟੀਮੇਟ ਤਾਂ ਪਲੇਸ ਹੋਣਾ, ਮਲਟੀਨੈਸ਼ਨਲ ਕੰਪਨੀਆਂ 'ਚ ਜਾਣਾ ਜਾਂ ਬੱਚਿਆਂ ਨੇ ਆਪਣੇ ਕੰਮ ਕਰਨੇ ਆ। ਜਾਂ ਅਸੀਂ ਥੋੜ੍ਹੀ ਜਿਹੀ ਐਗਜ਼ਾਮਪਲ ਦਿੰਦਾ ਤਾਂ ਇੱਕ ਪੈਰਾਮੈਡੀਕਲ ਕੋਰਸਸ ਆ, ਅਲਾਈਡ ਮੈਡੀਕਲ ਸਾਇੰਸਸ ਜਿਹਨੂੰ ਕਹਿੰਦੇ ਆ, ਜਿਹਦਾ ਕੋਈ ਨਾਮ ਨਿਸ਼ਾਨ ਨਹੀਂ ਸੀਗਾ ਕਿਸੇ ਵੇਲੇ। ਲੋਕਾਂ 'ਚ ਅਵੇਅਰਨੈਸ ਹੀ ਨਹੀਂ ਸੀਗੀ ਕਿ ਇਹਦੀ ਡਿਮਾਂਡ ਕਿੰਨੀ ਆ। ਨਿਕਲਦੇ ਬੱਚੇ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੀ ਤਨਖਾਹ ਮਿਲਦੀ ਆ, ਔਰ ਉਹ ਅਵੇਅਰਨੈਸ ਬੱਚਿਆਂ 'ਚ ਵੀ ਆ ਗਈ ਆ ਔਰ ਯੂਨੀਵਰਸਿਟੀਆਂ 'ਚ ਵੀ ਆ ਗਈ ਆ। ਉਹਨਾਂ ਨੇ ਵੀ ਇਹ ਕੋਰਸ ਕਰਨੇ ਚਲਾਉਣੇ ਸ਼ੁਰੂ ਕਰ ਦਿੱਤੇ।
ਆਪਣੀ ਸਭ ਤੋਂ ਵੱਧ ਪਲੇਸਮੈਂਟ ਕਿੰਨੀ ਰਹੀ ਹੈ ਜੀ ਇਸ ਪਿਛਲੇ ਸਾਲ?
ਪਲੇਸਮੈਂਟ ਦੇਖੋ ਜੀ, ਪਲੇਸਮੈਂਟ ਦਾ ਜਿਹੜਾ ਫਾਰਮੂਲਾ ਆ ਕਿ ਪਲੇਸਮੈਂਟ ਦਾ ਕੋਈ ਲਿਮਟ ਨਹੀਂ ਹੁੰਦੀ। ਜਿਹੜਾ ਬੱਚਾ ਕਿਸੇ ਵੀ ਇੰਡਸਟਰੀ ਦਾ ਐਗਜ਼ਾਮ ਪਾਸ ਕਰ ਲੈਂਦਾ, ਉਹ ਉਹਨੂੰ ਨੌਕਰੀ ਮਿਲ ਜਾਂਦੀ ਆ। ਠੀਕ ਆ। ਹਰ ਯੂਨੀਵਰਸਿਟੀ ਕੋਸ਼ਿਸ਼ ਕਰਦੀ ਆ ਬੱਚੇ ਨੂੰ ਨੌਕਰੀ ਦੇ ਲਾਇਕ ਬਣਾਉਣਾ। ਇੱਕ ਤਾਂ ਸਾਡਾ ਸਿਲੇਬਸ ਅਸੀਂ ਪੜ੍ਹਾਉਂਦੇ ਹਾਂ ਜਿਹੜਾ ਇੰਡਸਟਰੀ ਦੇ ਹਿਸਾਬ ਨਾਲ ਤਿਆਰ ਕੀਤਾ ਜਾਂਦਾ, ਇੰਡਸਟਰੀ ਨੂੰ ਕੀ ਚਾਹੀਦਾ ਉਸ ਹਿਸਾਬ ਨਾਲ ਅਸੀਂ ਕਰਿਕੂਲਮ ਬਣਾਉਂਦੇ ਹਾਂ। ਇੱਕ ਇੰਡਸਟਰੀ ਦੇ ਨਾਲ ਟ੍ਰੇਨਿੰਗ ਵੀ ਕਰਾਉਣੀ, ਇੰਡਸਟਰੀ ਸਾਡੇ ਤੋਂ ਕੀ ਐਕਸਪੈਕਟ ਕਰਦੀ ਆ। ਉਹ ਅੱਗੇ ਕੀ ਹੁੰਦਾ ਸੀ, ਪਲੇਸਮੈਂਟ ਤੋਂ ਪੰਜ ਚਾਰ ਦਿਨ ਪਹਿਲਾਂ ਇੱਕ ਟ੍ਰੇਨਿੰਗ ਸੈਸ਼ਨ ਜਿਹਾ ਲਾ ਦਿੱਤਾ ਜਾਂਦਾ ਸੀ ਤੇ ਨਾ ਤਾਂ ਬੱਚੇ ਨੂੰ ਕੋਈ ਸਮਝ ਪੈਂਦੀ ਸੀ, ਨਾ ਇੰਡਸਟਰੀ ਦੇ ਹਿਸਾਬ ਨਾਲ ਬੱਚਾ ਤਿਆਰ ਹੁੰਦਾ ਸੀ। ਹੁਣ ਯੂਨੀਵਰਸਿਟੀਆਂ ਨੇ ਕਿਆ ਕੀਤਾ, ਫਸਟ ਸਮੈਸਟਰ ਤੋਂ ਹੀ ਟ੍ਰੇਨਿੰਗ ਨਾਲ ਸ਼ੁਰੂ ਕਰ ਦਿੱਤੀ ਆ। ਜੇ ਕਿਸੇ ਦੇ ਅੱਠ ਸਮੈਸਟਰ ਆ ਤਾਂ ਅੱਠ ਸਮੈਸਟਰ ਬੱਚੇ ਨੂੰ ਅਕੈਡਮਿਕ ਪੜ੍ਹਾਈ ਵੀ ਕਰਨੀ ਪਊਗੀ, ਜੋ ਇੰਡਸਟਰੀ ਨੂੰ ਚਾਹੀਦਾ ਉਹਦੀ ਟ੍ਰੇਨਿੰਗ ਵੀ ਕਰਨੀ ਪਊਗੀ।
ਬਾਹਰਾ ਸਰ, ਕੀ ਸੋਚਿਆ ਤੁਸੀਂ ਜਿਹੜਾ ਪੱਚੀ ਕਰੋੜ ਦੀ ਸਕਾਲਰਸ਼ਿਪ ਜਿਹੜੀ ਬੱਚਿਆਂ ਨੂੰ ਵੰਡਣੇ ਦੀ, ਕੀ ਮਨ ਦੇ ਵਿੱਚ ਇਹੋ ਜਿਹਾ ਆਇਆ ਕਿ ਪੱਚੀ ਕਰੋੜ ਤੋਂ ਪੱਚੀ ਕਰੋੜ ਤੱਕ ਜਿਹੜੀ ਸਕਾਲਰਸ਼ਿਪ ਦੇਣੀ ਚਾਹੀਦੀ ਬੱਚਿਆਂ ਨੂੰ? ਕੁਛ ਤਾਂ ਮਨ ਚ ਆਇਆ ਹੋਣਾ।
ਹਾਂਜੀ, ਅਹ ਬਿਲਕੁਲ। ਪੱਚੀ ਕਰੋੜ ਜਿਹੜਾ ਸ਼ਬਦ ਆਇਆ, ਅਹ ਆਲ ਪਿਛਲੇ ਕੁਝ ਸਾਲਾਂ ਤੋਂ ਦਸ ਤੋਂ ਪੰਦਰਾਂ ਕਰੋੜ ਤਾਂ ਅਸੀਂ ਪਹਿਲਾਂ ਵੀ ਜਿਹੜੀ ਜਿਹੜੀ ਡੋਨੇਸ਼ਨ ਕਹਿ ਲਓ ਜਾਂ ਸਕਾਲਰਸ਼ਿਪ ਬੱਚਿਆਂ ਨੂੰ ਦਿੰਦੇ ਸੀਗੇ।
ਪਰ ਇਸ ਸਾਲ ਅਸੀਂ ਸਾਡੇ ਗਰੁੱਪ ਨੇ ਥੋੜ੍ਹਾ ਜਿਹਾ ਹੋਰ ਵੱਡੇ ਲੈਵਲ 'ਤੇ ਸੋਚਿਆ ਕਿ ਸਾਨੂੰ ਹੋਰ ਜ਼ਿਆਦਾ ਕਰਨਾ ਚਾਹੀਦਾ। ਜਿਹੜੇ ਇੰਟੈਲੀਜੈਂਟ ਬੱਚੇ ਆ, ਜਿਹੜੇ ਡਿਜ਼ਰਵ ਕਰਦੇ ਬੱਚੇ ਆ, ਉਹ ਉਹਨਾਂ ਨੂੰ ਹੋਰ ਮੌਕੇ ਦਿੱਤੇ ਜਾਣ। ਇਸ ਕਰਕੇ ਸਾਰੇ ਗਰੁੱਪ ਦੀ ਪਾਲਿਸੀ ਸੀ ਕਿ ਇਸ ਫੰਡ ਨੂੰ ਪੰਦਰਾਂ ਕਰੋੜ ਤੋਂ ਪੱਚੀ ਕਰੋੜ ਕੀਤਾ ਜਾਵੇ।
ਅਗਰ ਪੱਚੀ ਕਰੋੜ ਤੋਂ ਵੱਧ ਬੱਚਿਆਂ ਨੇ ਟੈਸਟ ਪਾਸ ਕਰ ਲਿਆ ਤਾਂ ਫਿਰ ਕੀ ਕਰੋਗੇ ਜੀ? ਰਾਸ਼ੀ ਵੱਧ ਜਾਣੀ ਜੀ, ਬੱਚੇ ਵੀ ਵਧੂਗੇ, ਫਿਰ ਕੀ ਕਰੋਗੇ ਜੀ ਫਿਰ?
ਸਰ, ਇਸ ਵੇਲੇ ਦਾ ਸਾਡੇ ਹਿਸਾਬ ਨਾਲ ਅਸੀਂ ਕੋਈ ਲਿਮਟ ਨਹੀਂ ਰੱਖੀ। ਬੱਚੇ ਜਿੰਨੇ ਆ ਜਾਣ, ਅਸੀਂ ਸਾਰੇ ਬੱਚਿਆਂ ਨੂੰ ਲਵਾਂਗੇ ਔਰ ਯੂਨੀਵਰਸਿਟੀ ਦੀ ਵੀ ਇਹੀ ਫੇਵਰ ਹੈ, ਵਧੀਆ ਬੱਚੇ ਆਉਣ ਤਾਂ ਹੀ ਯੂਨੀਵਰਸਿਟੀ ਦਾ ਨਾਮ ਬਣਦਾ।
ਮੇਰਾ ਸਵਾਲ ਤਾਂ ਜੀ, ਅਗਰ ਪੱਚ- ਅ, ਰਾਸ਼ੀ ਅਗਰ ਵੱਧ ਗਈ, ਬੱਚੇ ਵੱਧ ਗਏ, ਤਾਂ ਸਕਾਲਰਸ਼ਿਪ ਪੱਚੀ ਤੋਂ ਤੀਹ ਵੀ ਹੋ ਸਕਦੀ ਹੈ, ਛੱਬੀ ਵੀ ਹੋ ਸਕਦੀ ਹੈ, ਕਿਆ ਫਿਰ ਕਰੋਗੇ ਜੀ?
ਜੀ ਜੀ ਕਰਾਂਗੇ, ਬਿਲਕੁਲ ਕਰਾਂਗੇ, ਉਹਦੀ ਕੋਈ ਲਿਮਟ ਨਹੀਂ ਹੈ।
ਠੀਕ।
ਪੱਚੀ ਮਿਨੀਮਮ ਹੈ, ਜੇ ਵਧੂਗੀ ਅਸੀਂ ਉਹ ਸਾਰੇ ਐਕਸੈਪਟ ਕਰਾਂਗੇ।
ਹਾਂ, ਮੈਂ ਇਹਦੇ ਵਿੱਚ ਇੱਕ ਚੀਜ਼ ਦੱਸਦਾ ਜੀ ਥੋੜ੍ਹੀ ਜਿਹੀ।
ਕਰ ਲਈ ਮਾਈਕ ਕਰ ਲਈ, ਮਾਈਕ ਤਾਂ ਕਰ ਲਈਏ।
ਅਸੀਂ ਪਿਛਲੇ ਪੱਚੀ ਸਾਲ ਤੋਂ ਇੱਕ ਉਹਨਾਂ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਹਾਂ ਜਿਨ੍ਹਾਂ ਦੇ ਮਾਂ-ਬਾਪ ਨੇ, ਉਹਦੀ ਕੋਈ ਲਿਮਟ ਨਹੀਂ ਹੈ। ਕਈ ਵਾਰੀ ਸਾਡੇ ਕੋਲ ਅੱਠ ਸੌ ਬੱਚਾ ਸਾਲ ਦਾ ਆ ਜਾਂਦਾ, ਉਸ ਇੱਕ ਕੈਟੇਗਰੀ ਦਾ ਅੱਠ ਸੌ ਬੱਚਾ ਵੀ ਆ ਜਾਂਦਾ, ਕਿਸੇ ਸਾਲ ਛੇ ਸੌ ਵੀ ਆ ਜਾਂਦਾ, ਕਿਸੇ ਸਾਲ ਨੌ ਸੌ ਵੀ ਆ ਜਾਂਦਾ। ਸੋ ਇਸ ਜਿਹੜੀਆਂ ਇਹ ਪਾਲਿਸੀਆਂ ਆ, ਇਹਨਾਂ ਦਾ ਕੋਈ ਅਪਰ ਲਿਮਟ ਹੈ ਨਹੀਂ ਕੋਈ ਵੀ, ਜਿੰਨੇ ਮਰਜ਼ੀ ਬੱਚੇ ਆ ਸਕਦੇ ਨੇ।
ਠੀਕ।
ਪਰ ਸਰ, ਲੋਕ ਅਵੇਅਰ ਬਹੁਤ ਘੱਟ ਹੈ ਜੀ ਇਹਨਾਂ ਵਾਸਤੇ, ਉਹ- ਉਹਦੇ ਲਈ ਕੀ ਉਪਰਾਲਾ ਕਰ ਰਿਹਾ ਯੂਨੀਵਰਸਿਟੀ?
ਹਾਂ ਸਰ, ਦੇਖੋ, ਅਵੇਅਰਨੈਸ ਦੀ ਹੀ ਕਮੀ ਹੈ। ਇਸ ਕਰਕੇ ਅਸੀਂ ਅੱਜ ਸੋਚਿਆ ਕਿ ਤੁਹਾਡੇ ਥਰੂ ਲੋਕਾਂ ਤੱਕ ਮੈਸੇਜ ਦਿੱਤਾ ਜਾਵੇ। ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ, ਇਹ ਇੱਕ ਵੱਡਾ ਪੁੰਨ ਦਾ ਕੰਮ ਆ, ਤੁਸੀਂ ਜ਼ਰੂਰ ਲੋਕਾਂ ਤੱਕ ਮੈਸੇਜ ਪਹੁੰਚਾਓ। ਲੋਕਾਂ ਨੂੰ ਨਹੀਂ ਪਤਾ ਨਹੀਂ ਪਤਾ। ਮੈਂ ਪੱਚੀ ਸਾਲ ਤੋਂ ਇੱਕ ਪਾਲਿਸੀ ਲੈ ਕੇ ਆਇਆ, ਚੱਲਦੀ ਹੈ ਇਸ ਗਰੁੱਪ ਦੇ ਵਿੱਚ, ਕਿ ਜਿਹਨਾਂ ਬੱਚਿਆਂ ਦੇ ਮਾਂ-ਬਾਪ ਨੇ ਅਸੀਂ ਫ੍ਰੀ ਪੜ੍ਹਾਉਂਦੇ ਹਾਂ, ਜਿਨ੍ਹਾਂ ਬੱਚੇ ਕਿਸੇ ਦੇ ਬੱਚੇ ਦੀ ਫਾਦਰ ਡੈਥ ਹੋ ਗਈ, ਅਸੀਂ ਪੰਜਾਹ ਪਰਸੈਂਟ ਫੀਸ ਮਾਫ ਕੀਤੀ। ਉਹ ਘਰ 'ਚ ਇਕੱਲੀ ਕੁੜੀ ਆ ਜਾਂ ਬਹੁਤ ਲੋਕਾਂ ਨੂੰ ਪਤਾ ਹੀ ਨਹੀਂ। ਹੁਣ ਮੇਰੇ ਕੋਲ ਤਾਂ ਕੋਈ ਜ਼ਰੀਆ ਹੈ ਨਹੀਂ, ਮੈਂ ਤਾਂ ਪ੍ਰੋਸਪੈਕਟ 'ਚ ਲਿਖ ਸਕਦਾ, ਮੈਂ ਆਪਣੇ ਔਨਲਾਈਨ ਕਰ ਸਕਦਾ, ਜਾਂ ਮੈਂ ਜਿਸ ਦਿਨ ਐਡਵਰਟਾਈਜ਼ਮੈਂਟ ਸਾਡੀ ਜਾਂਦੀ ਹੈ ਅਸੀਂ ਉਹਦੇ ਵਿੱਚ ਲਿਖ ਸਕਦੇ ਹਾਂ। ਪਰ ਤੁਹਾਡਾ ਇੱਕ ਇੱਕ ਐਸਾ ਜ਼ਰੀਆ ਹੈ ਜਿਹੜਾ ਜ਼ਿਆਦਾ ਲੋਕਾਂ ਤੱਕ ਤੁਸੀਂ ਪਹੁੰਚਾ ਸਕਦੇ ਹੋ ਸਰ।
ਠੀਕ ਹੈ।
ਨਵੇਂ ਕੋਰਸ ਇਸ ਸਾਲ ਚਲਾਉਣ ਜਾ ਰਹੇ ਹਾਂ, ਅ, ਜਿਨ੍ਹਾਂ ਦੇ ਵਿੱਚ ਇੱਕ ਸਭ ਤੋਂ ਵੱਡਾ ਕੋਰਸ ਹੈ ਇਲੈਕਟ੍ਰਿਕ ਵਹੀਕਲ ਟੈਕਨੋਲੋਜੀ, ਜਿਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਮਾਰਕੀਟ ਦੇ ਵਿੱਚ ਤੇ ਉਹਦੀ ਡਿਮਾਂਡ ਵੀ ਜ਼ਿਆਦਾ ਹੈ ਤੇ ਅੱਜ ਦਾ ਯੁੱਗ ਵੀ ਇਹ ਕਹਿੰਦਾ ਵੀ ਵਹੀਕਲ ਵੀ ਇਲੈਕਟ੍ਰੀਕਲ ਹੋ ਜਾਣ ਤਾਂ ਕਿ ਅਸੀਂ ਪੋਲਿਊਸ਼ਨ ਤੋਂ ਬਚ ਸਕੀਏ।
ਸਰ ਨਿਗਾਹ
ਤੇ ਉਸ ਤੋਂ ਇਲਾਵਾ ਅਸੀਂ ਅਲਾਈਡ ਹੈਲਥ ਸਾਇੰਸਿਸ ਦੇ ਵਿੱਚ ਵੀ ਬਹੁਤ ਸਾਰੇ ਨਵੇਂ ਕੋਰਸ ਸ਼ੁਰੂ ਕਰ ਰਹੇ ਹਾਂ, ਜਿਹੜੇ ਕਿ ਸਾਡੇ ਕੋਲ ਪਹਿਲਾਂ ਨਹੀਂ ਸੀਗੇ, ਜਿਨ੍ਹਾਂ ਦੀ ਹਸਪੀਟਲਸ ਦੇ ਵਿੱਚ ਬਹੁਤ ਸਾਰੀ ਡਿਮਾਂਡ ਹੈ, ਮੈਨ ਪਾਵਰ ਦੀ ਬੜੀ ਡਿਮਾਂਡ ਹੈ। ਮੈਨ ਪਾਵਰ ਦੀ ਡਿਮਾਂਡ ਨੂੰ ਦੇਖਦੇ ਹੋਏ ਅਸੀਂ ਨਵੇਂ ਕੋਰਸ ਚਲਾ ਰਹੇ ਹਾਂ। ਤੀਸਰਾ ਹੈਗਾ ਕਿ ਵੀ ਅਸੀਂ ਸਾਰੇ N E P twenty twenty ਦੇ ਹਿਸਾਬ ਨਾਲ ਪ੍ਰੋਗਰਾਮ ਬਣਾ ਰਹੇ ਹਾਂ, ਜਿਹਦੇ ਨਾਲ ਕਿ ਬੱਚਿਆਂ ਨੂੰ ਖਾਲੀ ਕਲਾਸਰੂਮ ਸਟੱਡੀ ਨਹੀਂ, ਪ੍ਰੈਕਟੀਕਲ, ਮੂਕਸ, ਇਹ ਸਾਰਾ ਕੁਝ ਇਨਕੋਰਪੋਰੇਟ ਕਰਕੇ ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ ਤਾਂ ਕਿ ਜਦੋਂ ਉਹ ਇੱਥੋਂ ਬਾਹਰ ਜਾਵੇ ਤਾਂ ਇੰਡਸਟਰੀ ਉਹਨੂੰ ਬੁਲਾਵੇ ਕਿ ਵੀ ਤੁਸੀਂ ਸਾਡੇ ਕੋਲ ਆ ਜਾਓ, ਸਾਡੇ ਕੋਲ ਆ ਜਾਓ। ਐਦਾਂ ਦਾ ਅਸੀਂ ਉਪਰਾਲੇ ਸਾਰੇ ਕੀਤੇ ਨੇ।
ਵਰਲਡ ਲੈਵਲ ਤੇ ਇੱਕ ਬੜੀ ਗੱਲ ਜਿਹੜੀ ਚੱਲ ਰਹੀ ਹੈ A I ਦੀ, ਵੀ ਜਦੋਂ A I ਲਾਗੂ ਹੋਏਗਾ ਤਾਂ ਕਾਫੀ ਜਿਹੜੀਆਂ ਨੌਕਰੀਆਂ ਪ੍ਰਭਾਵਿਤ ਹੋਣਗੀਆਂ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਇਸ ਤਰ੍ਹਾਂ ਦਾ ਕੋਈ ਅ, ਅਜਿਹੇ ਕੋਰਸ ਵੀ ਐਡ ਕਰ ਰਹੇ ਆ ਜੋ ਸਮੇਂ ਦੇ ਨਾਲ ਹੋਰ ਜਿਹੜੇ ਬਿਹਤਰ ਬੱਚਿਆਂ ਨੂੰ ਬਣਾ ਸਕੇ ਜੀ?
ਦੇਖੋ ਦੇਖੋ ਪਤਾ ਕੀ ਗੱਲ ਇੱਕ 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 ਟਾਈਮ ਇਹ ਸੀਗਾ ਕਿ ਵੀ ਅਸੀਂ ਜੇ ਕੰਪਿਊਟਰਾਈਜੇਸ਼ਨ ਦਾ ਯੁੱਗ ਆ ਜਾਊਗਾ ਤਾਂ ਬਹੁਤ ਸਾਰੀਆਂ ਜੌਬਸ ਘਟ ਜਾਣਗੀਆਂ, ਪਰ ਜੇ ਕੰਪਿਊਟਰਾਈਜੇਸ਼ਨ ਦਾ ਯੁੱਗ ਆਇਆ, ਉਹਦੇ ਨਾਲ ਸਾਨੂੰ ਬਹੁਤ ਸਾਰੀਆਂ ਰਿਪੇਅਰ ਦੀਆਂ ਵੀ ਚੀਜ਼ਾਂ ਜ਼ਰੂਰਤ ਪਈਆਂ, ਸੌਫਟਵੇਅਰ ਦੀਆਂ ਵੀ ਜ਼ਰੂਰਤ ਪਈਆਂ ਤੇ ਨਾਲ ਹਾਰਡਵੇਅਰ ਦੀਆਂ ਵੀ ਜ਼ਰੂਰਤ ਪਈਆਂ।
ਜੀ।
ਜੌਬਸ ਵਧ ਹੀ ਰਹੀਆਂ ਨੇ, ਘਟ ਨਹੀਂ ਰਹੀਆਂ ਮਤਲਬ।
ਹਾਂ, ਠੀਕ ਹੈ।
ਹਰ ਇੱਕ ਨੌਕਰੀ ਜਿਹੜੇ ਆਪਣਾ ਰੂਪ ਬਦਲਦੀ ਹੈ, ਪਰ ਕੁਆਂਟੀਟੀ ਵੱਧਦੀ ਹੈ।
ਬਹੁਤ ਬਹੁਤ ਬਹੁਤਾ ਜ਼ਿਆਦਾ ਫਰਕ ਨਹੀਂ ਪਊਗਾ ਜੀ।
ਕੁਆਂਟੀਟੀ ਵਧਦੀ ਹੈ।
ਮੈਂ ਡਾਕਟਰ ਗੁਰਦਰਸ਼ਨ ਬਰਾੜ, ਰਜਿਸਟਰਾਰ, ਰਿਆਤ ਬਾਹਰਾ ਯੂਨੀਵਰਸਿਟੀ।
ਹਾਂਜੀ।
ਅ, ਮੈਂ ਦੋ ਕੁ ਗੱਲਾਂ ਹੋਰ ਵਿੱਚ ਐਡ ਕਰਨਾ ਚਾਹੁੰਦਾ। ਇੱਕ ਤਾਂ ਅ, ਸਰ ਨੇ ਪਹਿਲਾਂ ਹੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਅ, ਵੱਧ ਤੋਂ ਵੱਧ ਅਸੀਂ ਲੋਕਾਂ ਤੱਕ ਪਹੁੰਚੀਏ, ਸਾਨੂੰ ਤੁਹਾਡੇ ਸ- ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਦੂਜਾ, ਅਸੀਂ ਬ੍ਰਾਂਡਿੰਗ ਦੇ ਥਰੂ, ਹੋਰ ਜੋ ਸਾਡੇ ਜਿੰਨੇ ਵੀ ਵਸੀਲੇ ਹੈਗੇ ਆ, ਅਸੀਂ ਉਹਨਾਂ ਦੇ ਥਰੂ ਮੈਕਸੀਮਮ ਬੱਚਿਆਂ ਤੱਕ ਪਹੁੰਚਣ ਦੀ ਅ, ਅ, ਜਿਹੜੇ ਉਪਰਾਲੇ ਕਰਾਂਗੇ ਤਾਂ ਕਿ ਸਾਡੇ ਕੋਲ ਜਿੰਨੀਆਂ ਵੀ ਸਕਾਲਰਸ਼ਿਪਸ ਹੈਗੀਆਂ, ਉਹਨਾਂ ਦਾ ਉਹ ਲਾਹਾ ਲੈ ਸਕਣ ਤੇ ਉਹਨਾਂ ਦਾ ਬੈਨੀਫਿਟ ਸਹੀ ਬੱਚਿਆਂ ਤੱਕ ਜਾ ਸਕੇ। ਦੂਜਾ, ਅਸੀਂ ਹਰ ਫਰਾਈਡੇ ਨੂੰ ਇਹ ਟੈਸਟ ਰੱਖਦੇ ਹਾਂ। ਹਰ ਫਰਾਈਡੇ, ਹਰ ਵੀਕ ਹਰ ਫਰਾਈਡੇ ਨੂੰ ਇਹ ਟੈਸਟ ਹੈਗਾ ਤੇ ਇਸ ਟੈਸਟ ਦੇ ਵਿੱਚ ਜਿਹੜਾ ਸਿਲੇਬਸ ਹੈ, ਉਹ ਦਸਵੀਂ ਦੇ ਪੱਧਰ ਤੱਕ ਦਾ ਹੈ। ਜਿਵੇਂ ਚਾਂਸਲਰ ਸਾਹਿਬ ਨੇ ਕਿਹਾ, ਉਹਦੇ ਵਿੱਚ ਉਹਨਾਂ ਨੂੰ ਐਲੀਮੀਨੇਟ ਕਰਨ ਦਾ ਅਸੀਂ ਨਹੀਂ ਵਰਤਦੇ ਗੇ, ਉਹਨੂੰ ਅਸੀਂ ਇਹ ਜੱਜ ਕਰਨ ਲਈ ਲੈਂਦੇ ਹਾਂ ਕਿ ਉਹ ਬੱਚਾ ਕਿੰਨਾ ਕੁ ਸੂਟੇਬਲ ਹੈ ਤੇ ਕਿਹੜੇ ਸਟਰੀਮ ਲਈ ਸੂਟੇਬਲ ਹੈ। ਉਹਦੇ ਨਾਲ ਸਾਨੂੰ ਉਹਦੀ ਕਾਉਂਸਲਿੰਗ ਕਰਨ 'ਚ ਵੀ ਹੈਲਪ ਹੁੰਦੀ ਹੈ ਕਿ ਬੱਚਾ ਜੇ ਇੱਕ ਬੱਚਾ ਕਹਿੰਦਾ ਮੈਂ ਤਾਂ ਕੰਪਿਊਟਰ ਸਾਇੰਸ ਜਾਣਾ ਹੈ, ਜੇ ਸਾਨੂੰ ਉਹ ਲੱਗਦਾ ਹੈ ਕਿ ਕੰਪਿਊਟਰ ਸਾਇੰਸ ਤੇਰੇ ਲਈ ਆਹ ਚੰਗਾ, ਤਾਂ ਅਸੀਂ ਉਹਨੂੰ ਕਾਉਂਸਲਿੰਗ ਵੀ ਕਰ ਸਕਾਂਗੇ। ਤਾਂ ਉਹ ਟੈਸਟ ਦਾ ਜਿਹੜਾ ਹੈਗਾ ਡਬਲ ਫਾਇਦੇ ਹੈ, ਬੱਚੇ ਨੂੰ ਵੀ ਫਾਇਦਾ, ਉਹਦੇ 'ਤੇ ਕੋਈ ਰੈਸਟ੍ਰਿਕਸ਼ਨ ਨਹੀਂ। ਬੱਚਾ ਜਿੰਨੀ ਆਪਦੀ ਸ਼ੋਅ ਕਰੂਗਾ ਪਰਫੋਰਮੈਂਸ, ਉਹਦੇ ਹਿਸਾਬ ਨਾਲ ਉਹਨੂੰ ਅਸੀਂ ਉਨੀ ਹੀ ਸਕਾਲਰਸ਼ਿਪ ਦੇਵਾਂਗੇ।
ਸਰ, ਇਹ ਕਦੋਂ ਤੱਕ ਚੱਲਣਗੇ ਜੀ ਟੈਸਟ?
ਇਹ ਟੈਸਟ ਸਾਡੇ ਜਿਹੜੇ ਅਗਲੇ ਦੋ ਤਿੰਨ ਮਹੀਨਿਆਂ ਦਾ, ਜਦੋਂ ਤੱਕ ਅਗਸਤ ਐਡਮਿਸ਼ਨ ਨਹੀਂ ਹੁੰਦੇ ਗੇ ਪੂਰੇ, ਅਸੀਂ ਉਦੋਂ ਤੱਕ ਚਲਾਵਾਂਗੇ।
ਕਿਵੇਂ ਅਪਲਾਈ ਕਰ ਸਕਦਾ ਸਟੂਡੈਂਟ?
ਬੱਚਾ ਜਿਹੜਾ ਹੈਗਾ ਆਨਲਾਈਨ, ਸਾਡੇ ਤੇ ਰਜਿਸਟ੍ਰੇਸ਼ਨ ਬ੍ਰਾਂਚ ਹੈ, ਉੱਥੇ ਆਉਂਦਾ ਹੈ। ਹਜ਼ਾਰ ਰੁਪਈਆ ਸਿਰਫ ਰਜਿਸਟ੍ਰੇਸ਼ਨ ਹੈਗੀ ਹੈ, ਕੋਈ ਬਾਹਲਾ ਅਸੀਂ ਉਹ ਨਹੀਂ ਲੈਂਦੇ ਕਿ ਹਜ਼ਾਰ ਰੁਪਈਆ ਦੇ ਕੇ ਰਜਿਸਟ੍ਰੇਸ਼ਨ ਕਰਾ ਦਿੰਦਾ। ਆਨਲਾਈਨ ਰਜਿਸਟ੍ਰੇਸ਼ਨ ਹੁੰਦੀ ਹੈ, ਉਹਦੇ 'ਤੇ ਉਹਨੂੰ ਯੈਸ ਕਰਨਾ ਪੈਂਦਾ ਹੈ ਕਿ ਮੈਂ ਆਰ ਵੀ you set ਦੇਣਾ ਜਾਂ ਨਹੀਂ ਦੇਣਾ। ਜਿਹੜੇ ਆਰ ਵੀ you set ਨਹੀਂ ਦਿੰਦੇ, ਉਹਨਾਂ ਨੂੰ ਅਸੀਂ ਸਕਾਲਰਸ਼ਿਪ ਕੰਸੀਡਰ ਨਹੀਂ ਕਰਦੇ, ਕਿਉਂਕਿ ਅਦਰਵਾਈਜ਼ ਤਾਂ ਜਿਵੇਂ ਚਾਂਸਲਰ ਸਾਹਿਬ ਨੇ ਕਿਹਾ ਕਿ ਕੋਈ ਇੱਕ ਸਿਸਟਮ ਨਹੀਂ ਬਣਦਾ ਗਾ ਕਿ ਅਸੀਂ ਕਿਹਨੂੰ ਕਿੰਨੀ ਅ, ਜਿਹੜੀ ਹੈ ਸਕਾਲਰਸ਼ਿਪ ਦੇਣੀ ਹੈ। ਹੁਣ ਇਹਦੇ ਵਿੱਚ ਉਹ ਪਰਸੈਂਟੇਜ ਫਿਕਸ ਹੋ ਜੂਗੀ। ਇੱਕ ਬੱਚਾ ਜਿਹੜਾ ਸਕਾਲਰਸ਼ਿਪ ਲੈਣਾ ਚਾਹੁੰਦਾ, ਉਹਦੇ ਲਈ ਉਹਨੂੰ ਵੀ ਇੱਕ ਸਪੈਸ਼ਲ, ਜਦੋਂ ਉਹਨੂੰ ਹੋਊਗਾ ਤਾਂ ਦੂਜੇ ਨੂੰ ਵੀ ਦੱਸੂਗਾ ਕਿ ਉੱਥੇ ਯੈਸ ਕਰਨਾ ਹੁੰਦਾ ਬਈ, ਤੇ ਫਿਰ ਤੁਹਾਨੂੰ ਸਕਾਲਰਸ਼ਿਪ ਜਿਹੜੀ ਹੈ।